ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਅੱਜ ਅਸੀਂ ਜਿਸ Actress ਦੇ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ, ਉਹਨਾਂ ਨੇ ਆਪਣੇ ਹਰ ਇੱਕ ਕਿਰਦਾਰ ਦੇ ਨਾਲ ਦਰਸ਼ਕਾਂ ਦਾ ਦਿਲ ਜਿੱਤਿਆ। ਇਸ Actress ਦੀ ਗੱਲ ਕਰੀਏ ਤੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਨਜ਼ਰ ਆਇਆ, ਜਿੱਥੇ ਇਹਨਾਂ ਦੀ ਮਾਸੂਮੀਅਤ ਤੇ ਚੁਲਬੁਲਾ ਅੰਦਾਜ਼ ਹਰ ਕਿਸੇ ਦਾ ਦਿਲ ਮੋਹਦਾ ਹੈ। ਇਸ Actress ਦਾ ਨਾਮ Simi Chahal ਹੈ, ਜਿਨ੍ਹਾਂ ਦਾ ਜੇਕਰ ਜਨਮ ਦੀ ਗੱਲ ਕੀਤੀ ਜਾਵੇ ਤਾਂ ਨੌ ਮਈ ਉੱਨੀ ਸੌ ਬਾਨਵੇਂ ਨੂੰ ਹਰਿਆਣਾ ਰਾਜ ਦੇ ਅੰਬਾਲਾ ਦੇ ਵਿੱਚ ਹੋਇਆ ਸੀ। ਸਿਮੀ ਫਿਲਮ Actress ਹੋਣ ਦੇ ਨਾਲ ਨਾਲ ਇੱਕ ਮਾਡਲ ਵੀ ਹੈ, ਜੋ ਪੰਜਾਬੀ ਫਿਲਮ ਇੰਡਸਟਰੀ ਵਿੱਚ ਆਪਣੇ ਕੰਮ ਦੇ ਲਈ ਕਾਫੀ ਜ਼ਿਆਦਾ ਮਸ਼ਹੂਰ ਹੈ। ਸਿਮੀ ਉਹਨਾਂ ਸਿਤਾਰਿਆਂ ਦੇ ਵਿੱਚੋਂ ਇੱਕ ਹੈ ਜੋ ਕਿ ਸੋਸ਼ਲ ਮੀਡੀਆ ਜ਼ਰੀਏ ਆਪਣੇ Fans ਦੇ ਨਾਲ ਹਮੇਸ਼ਾ ਟੱਚ ਦੇ ਵਿੱਚ ਰਹਿੰਦੇ ਆ ਤੇ ਉਹ ਕਾਫੀ ਜ਼ਿਆਦਾ ਐਕਟਿਵ ਵੀ ਰਹਿੰਦੇ ਨੇ। ਜਾਣਕਾਰੀ ਲਈ ਦੱਸ ਦਈਏ ਕਿ Simi Chahal ਦਾ ਪੂਰਾ ਨਾਮ ਸਿਮਰਪ੍ਰੀਤ ਕੌਰ ਚਹਿਲ ਹੈ। ਸਿਮੀ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਪੰਜਾਬੀ ਇੱਕ ਮਿਊਜ਼ਿਕ ਵੀਡੀਓ ਦੇ ਨਾਲ ਕੀਤੀ ਸੀ। ਇਸੇ ਦੌਰਾਨ ਉਹ ਇੱਕ ਗਾਇਕ ਗੁਰਪ੍ਰੀਤ ਚੱਠਾ ਦੇ ਗੀਤ ਗੁਜ਼ਾਰਾ ਦੇ ਵਿੱਚ ਨਜ਼ਰ ਆਏ ਸੀ। ਇਸ ਤੋਂ ਇਲਾਵਾ ਸਿਮੀ ਨੇ ਫ਼ਿਲਮ ਬੰਬੁਕਾਟ ਜਰੀਏ ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਸੀ। ਵੱਡੇ ਪਰਦੇ ਦੇ ਉੱਤੇ ਅਦਾਕਾਰੀ ਕਰਦਿਆਂ ਹੋਇਆ ਨਜ਼ਰ ਆਏ ਸੀਗੇ ਤੇ ਉਹ ਦਿਨ ਸੀ ਜਦੋਂ Actress ਦੇ ਵੱਲੋਂ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਗਿਆ। ਇੱਕ ਮਾਡਲ ਤੋਂ Simi Chahal ਫਿਰ Actress ਦੀ ਕੈਟਾਗਰੀ ਦੇ ਵਿੱਚ ਸ਼ਾਮਿਲ ਹੋ ਗਏ। ਇੱਕ ਤੋਂ ਬਾਅਦ ਇੱਕ ਕਈ ਸੁਪਰ ਹਿੱਟ ਫਿਲਮਾਂ ਦੇ ਵਿੱਚ ਉਹ Actress ਨਜ਼ਰ ਆ ਚੁੱਕੀ ਹੈ। ਫ਼ਿਲਮ ਬੰਬੁਕਾਟ ਵਿੱਚ ਸਿਮੀ ਅਦਾਕਾਰਾ ਅਤੇ ਗਾਇਕ ਐਮੀ ਵਿਰਕ ਦੇ ਨਾਲ ਨਜ਼ਰ ਆਏ ਸੀਗੇ। ਇਸ ਫਿਲਮ ਨੇ ਬਾਕਸ ਆਫਿਸ ਉੱਤੇ ਵੀਹ ਕਰੋੜ ਰੁਪਏ ਤੋਂ ਵੱਧ ਦੀ ਕਮਾਈ ਕੀਤੀ ਸੀ। ਫਿਲਮ 'ਚ ਉਹਨਾਂ ਦੀ ਅਦਾਕਾਰੀ ਦੀ ਕਾਫੀ ਤਾਰੀਫ ਹੋਈ ਸੀ। ਇਸ ਤੋਂ ਬਾਅਦ ਸਿਮੀ Actress ਤੇ ਗਾਇਕ ਅਮਰਿੰਦਰ ਗਿੱਲ ਦੇ ਨਾਲ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਐਕਸ਼ਨ ਡਰਾਮਾ ਫਿਲਮ ਸਰਵਨ ਦੇ ਵਿੱਚ ਨਜ਼ਰ ਆਈ ਸੀ। ਖਾਸ ਗੱਲ ਇਹ ਹੈ ਕਿ ਇਸ ਫਿਲਮ ਦਾ ਨਿਰਮਾਣ ਪ੍ਰਿਯੰਕਾ ਚੋਪੜਾ ਨੇ ਆਪਣੇ ਬੈਨਰ ਹੇਠ ਪਰਪਲ ਪੇਬਲ ਪਿਕਚਰਸ ਦੇ ਹਿੱਟ ਕੀਤਾ ਸੀ। ਇਸ ਫਿਲਮ ਨੇ ਬਾਕਸ ਆਫਿਸ ਦੇ ਉੱਤੇ ਚੰਗਾ ਪ੍ਰਦਰਸ਼ਨ ਕੀਤਾ ਸੀਗਾ। ਫਿਲਮ ਨੇ ਚੌਦਾਂ ਪੁਆਇੰਟ ਦੋ ਅੱਠ ਕਰੋੜ ਦੀ ਕਮਾਈ ਕੀਤੀ ਸੀ। ਫ਼ਿਲਮ ਬੰਬੁਕਾਟ ਵਿੱਚ ਉਸ ਦੀ ਭੂਮਿਕਾ ਲਈ ਉਹਨਾਂ ਨੂੰ ਬੈਸਟ ਡੈਬਿਊ Actress ਦਾ ਅਵਾਰਡ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਿਲਿਆ ਸੀਗਾ। ਦੱਸ ਦਈਏ ਕਿ ਪੀਟੀਸੀ ਪੰਜਾਬੀ ਫਿਲਮ ਅਵਾਰਡਸ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਸੀਗਾ। Actress ਨੂੰ ਆਲੋਚਕ ਅਵਾਰਡ ਵੀ ਮਿਲਿਆ ਸੀਗਾ। ਸਿਮੀ ਨੇ ਰੱਬ ਦਾ ਰੇਡੀਓ, ਚੱਲ ਮੇਰਾ ਪੁੱਤ ਦੀ ਸੀਰੀਜ਼, ਦਾਣਾ ਪਾਣੀ, ਗੋਲਕ, ਬੁਗਨੀ, ਬੈਂਕ ਤੇ ਬਟੂਆ ਵਰਗੀਆਂ ਫਿਲਮਾਂ ਦੇ ਵਿੱਚ ਆਪਣੀ ਅਦਾਕਾਰੀ ਦਾ ਲੋਹਾ ਮਨਵਾਇਆ। ਵਰਕ ਫਰੰਟ ਦੀ ਗੱਲ ਕਰੀਏ ਤਾਂ Actress ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਐਕਟਿਵ ਰਹਿੰਦੇ ਆ ਤੇ ਕੁਝ ਟਾਈਮ ਪਹਿਲਾਂ ਹੀ ਉਹ ਅਮਰਿੰਦਰ ਗਿੱਲ ਦੇ ਨਾਲ ਫਿਲਮ ਚੱਲ ਮੇਰਾ ਪੁੱਤ ਚਾਰ ਦੇ ਵਿੱਚ ਨਜ਼ਰ ਆਏ ਸੀਗੇ। ਹਾਲਾਂਕਿ ਇਹ ਫਿਲਮ ਇੰਡੀਆ ਦੇ ਵਿੱਚ ਬੈਨ ਹੋ ਚੁੱਕੀ ਸੀ ਕਿਉਂਕਿ ਇਸ ਦੇ ਵਿੱਚ ਪਾਕਿਸਤਾਨੀ ਐਕਟਰ ਸੀਗੇ, ਜਿਸ ਦੇ ਕਰਕੇ ਇਸ ਫਿਲਮ ਨੂੰ ਇੰਡੀਆ ਦੇ ਵਿੱਚ ਨਹੀਂ ਰਿਲੀਜ਼ ਕੀਤਾ ਗਿਆ, ਪਰ ਬਾਹਰਲੇ ਦੇਸ਼ਾਂ ਦੇ ਵਿੱਚ ਇਸ ਫਿਲਮ ਦੇ ਵੱਲੋਂ ਕਾਫੀ ਵਧੀਆ ਕੰਮ ਕੀਤਾ ਗਿਆ ਤਾਂ ਬਹੁਤ ਸਾਰੇ ਰਿਕਾਰਡਸ ਵੀ ਤੋੜੇ ਗਏ। Simi Chahal ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਉੱਤੇ ਉਹਨਾਂ ਨੂੰ ਤਿੰਨ ਪੁਆਇੰਟ ਇੱਕ ਦੇ ਕਰੀਬ ਲੋਕ ਜੋ ਆ ਫੋਲੋ ਕਰਦੇ ਆ। ਤਿੰਨ ਪੁਆਇੰਟ ਇੱਕ ਮਿਲੀਅਨ ਉਹਨਾਂ ਦੀ ਫੈਨ ਫੋਲੋਇੰਗ ਆ ਤੇ ਸੋਸ਼ਲ ਮੀਡੀਆ ਉੱਤੇ Simi Chahal ਕਾਫੀ ਜ਼ਿਆਦਾ ਐਕਟਿਵ ਰਹਿੰਦੇ ਨੇ। ਜੇਕਰ ਉਹ ਕਿਸੇ ਫਿਲਮ ਦੇ ਵਿੱਚ ਵੀ ਕੰਮ ਨਹੀਂ ਕਰ ਰਹੇ ਹੁੰਦੇ ਤਾਂ ਰੀਲਸ ਦੇ ਜ਼ਰੀਏ ਉਹ ਆਪਣੇ Fans ਦੇ ਨਾਲ ਹਮੇਸ਼ਾ ਟੱਚ ਦੇ ਵਿੱਚ ਰਹਿੰਦੇ ਆ। ਤੁਹਾਨੂੰ Simi Chahal ਦੀ ਕਿਹੜੀ ਮੂਵੀ ਔਰ ਕਿਹੜੀ ਕਿਰਦਾਰ ਉਹਨਾਂ ਦਾ ਤੁਹਾਡੇ ਦਿਲ ਦੇ ਕਰੀਬ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।